ਜਿਵੇਂ ਜ਼ਿਮੀਂਦਾਰਾਂ ਨੂੰ ਡੀਏਪੀ ਦੀ ਲੋੜ ਸੀ ਬਹੁਤ ਜ਼ਿਆਦਾ ਤੇ ਪੰਜਾਬ ਦੇ ਵਿੱਚ ਸ਼ਾਰਟੇਜ ਕਹਿ ਰਿਹਾ ਵੀ ਨਹੀਂ ਆ ਰਹੀ, ਨਹੀਂ ਆ ਰਹੀ, ਡੀਏਪੀ ਨਹੀਂ ਆ ਰਹੀ। ਇਸ ਕਰਕੇ ਸਾਡੀ ਕੋਈ ਰਾਜਸਥਾਨ ਦੇ ਡੀਲਰ ਨਾਲ ਕਿਸੇ ਨਾਲ ਗੱਲ ਹੋਈ ਤਾਂ ਉਹ ਕਹਿੰਦਾ ਡੀਏਪੀ ਤੁਹਾਨੂੰ ਦੇ ਦਿਆਂਗੇ। ਅਸੀਂ ਤਾਂ ਪੈਸੇ ਦੇ ਕੇ ਡੀਏਪੀ ਖਾਦ ਮੰਗਵਾਉਣੀ ਸੀ, ਉਹਨਾਂ ਨੂੰ ਪੱਕੇ ਦੇ ਵਿੱਚ ਪੈਸੇ ਦੇ ਦਿੱਤੇ ਆ ਤੇ ਡੀਏਪੀ ਖਾਦ ਉਹਨਾਂ ਨੇ ਸਾਡੇ ਕੋਲ ਜਦੋਂ ਭੇਜੀ ਤੇ ਭੇਜਣ ਤੋਂ ਬਾਅਦ ਪਤਾ ਲੱਗਾ ਵੀ ਇਹ ਡੀਏਪੀ ਖਾਦ ਹੀ ਨਕਲੀ ਏ। ਸਾਡੇ ਤੋਂ ਪੈਸੇ ਜਿਹੜੇ ਉਹ ਪੱਕੇ 'ਚ ਲੈ ਗਏ ਨੇ ਤੇ ਖਾਦ ਉਹਨਾਂ ਨੇ ਨਕਲੀ ਭੇਜ ਦਿੱਤੀ। ਅਸੀਂ ਤਾਂ ਕਹਾਂਗੇ ਵੀ ਉਹਨਾਂ ਤੇ ਤੁਰੰਤ ਐਕਸ਼ਨ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਏ। ਉਹਨਾਂ ਨੂੰ ਤੋਂ ਪੈਸੇ ਸਾਡੇ ਵਾਪਸ ਹੋਣੇ ਚਾਹੀਦੇ ਤੇ ਖਾਦ ਉਹਨਾਂ ਨੂੰ ਵਾਪਸ ਦੇ ਦਈਏ ਅਸੀਂ।
ਕਿੱਡੀ ਸ਼ਰਮ ਵਾਲੀ ਗੱਲ ਹੈ ਸਾਡੀਆਂ ਸਰਕਾਰਾਂ ਵਾਸਤੇ, ਸਾਡੇ ਦੇਸ਼ ਦੀ ਸਰਕਾਰ ਵਾਸਤੇ। ਸ਼ਰੇਆਮ ਆਹ ਡੀ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇ, ਸ਼ਰੇਆਮ ਨਕਲੀ ਡੀਏਪੀ ਕਿਸਾਨਾਂ ਨੂੰ ਵੇਚੀ ਜਾ ਰਹੀ ਏ, ਜਿਹੜੀ ਆ ਆ ਟਰਾਲੀ ਦੇ ਵਿੱਚ ਵੀ ਪਈ ਏ, ਇੱਧਰ ਕਮਰੇ ਨੂੰ ਜੰਦਰਾ ਲੱਗਾ ਹੋਇਆ, ਇੱਧਰ ਵੀ ਪਈ ਏ। ਇੱਕ ਇਹ ਆੜ੍ਹਤੀ ਵੀਰ ਨੇ ਮੰਗਵਾਈ ਸੀ, ਇਹਦਾ ਨਾਲ ਇੱਕ ਪਾਰਟਨਰ ਏ। ਕਿੱਡੀ ਸ਼ਰਮ ਵਾਲੀ ਗੱਲ ਏ, ਰਾਜਸਥਾਨ 'ਚ ਅੱਜ ਵੱਡਾ ਜ਼ਖੀਰਾ ਵੀ ਫੜੀਚਾ ਡੀਏਪੀ ਖਾਦ ਦਾ, ਉਹ ਡੀਏਪੀ ਖਾਦ ਇੱਥੇ ਕਿਸਾਨਾਂ ਨੂੰ ਦਿੱਤੀ ਜਾ ਰਹੀ। ਆਹ ਜਿਹੜੀ ਡੀਏਪੀ ਖਾਦ ਏ, ਇਹਦੇ ਨਾਲ ਝੋਨਾ ਕੀ ਨਿਕਲੇਗਾ ਜੇ ਝੋਨੇ ਨੂੰ ਪਈ? ਜਿਹਨੇ ਕਿਸੇ ਨੇ ਬਾਗ ਨੂੰ ਪਾਤੀ, ਬਾਗ ਚੋਂ ਕੀ ਇੱਥੇ ਕਿੰਨੂ ਕਿੱਡਾ ਕੁ ਮੋਟਾ ਕਰ ਲੈਣਗੇ? ਜੇ ਕਿਸੇ ਨੇ ਕਣਕ ਨੂੰ ਪਾਈ, ਕੀ ਕਣਕ ਹੋ ਜਾਏਗੀ? ਸ਼ਰਮ ਵਾਲੀ ਗੱਲ ਏ। ਇਸ ਬਾਬਤ ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ।